ਨਾਲ ਘਰ ਦਾ ਰਾਹ ਆ ਗਿਆ, ਅੱਗੇ ਤੇ ਗੱਡੀ ਜਲਦੀ ਕਦੇ ਆਏ ਨਹੀਂ। ਇਹ ਗੱਲ ਨਹੀਂ ਕਹੀ ਮੈਂ।
ਕੀ ਨਾ ਸੜੀ ਰਹਿੰਦੀ ਜਦੋਂ ਵੇਖੋ ਤੁਸੀਂ।
ਮੈਂ ਇਹ ਗੱਲ ਨਹੀਂ ਕਹੀ ਤੁਹਾਨੂੰ, ਗੱਲ ਸੁਣਿਆ ਵੀ ਕਰੋ ਅਗਲੇ ਦੀ।
ਬੰਦੇ ਨੂੰ ਘਰ ਤੇ ਆ ਲੈਣ ਦਿਆ ਕਰ। ਤੇਰਾ ਮੈਨੂੰ ਤੇਰੀ ਕੀ ਨਾ ਗੱਲ ਦੀ ਸਮਝ ਨਹੀਂ ਲੱਗਦੀ ਤੇਰੀ ਕਿ ਤੂੰ ਕੀ ਨਾ ਚਾਹੁੰਦੀ ਕੀ ਆ। ਜਦੋਂ ਵੇਖੋ ਫੋਨ ਤੇ ਵੀ ਤੱਤੀ, ਇੱਥੇ ਵੀ ਤੱਤੀ। ਜਦੋਂ ਮੈਂ ਮਾੜੀ ਮੋਟੀ ਜੇ ਗੱਲ ਕਹਿ ਦਾਂ ਤੇ ਗਾੜੀਓਂ ਕੀ ਨਾਂ ਦਾ ਮੂੰਹ ਏਡਾ ਬਣ ਜਾਂਦਾ ਤੇਰਾ। ਆਹ ਕੀ ਮਤਲਬ ਹੋਇਆ ਹੈ ਕਿ ਘਰ ਆਏ ਨੂੰ ਕੀ ਨਾ ਮੱਥੇ ਤੀੜੀ ਕੀ ਨਾ ਤੇਰੀ ਪੈਂਦੀ ਨਾ ਤੂੰ ਪਾਣੀ ਪੁੱਛਿਆ ਨਾ ਤੂੰ, ਸ਼ਰਮ ਨਹੀਂ ਆਉਂਦੀ?
ਉਹ ਆਪਣਾ ਘਰ ਬਾਰ, ਆਪਣੇ ਨਿਆਣੇ, ਮਾਂ ਪਿਓ ਨੂੰ ਲੋੜ ਪਈ।
ਤੇਰੇ ਪਿਓ ਨੇ ਨਹੀਂ ਬਣਾਈਆਂ ਤੇਰੇ ਆ ਜਿਹੜੇ ਭੰਨਣ ਦੀ?
ਪਿਓ ਕਿਉਂ ਬਣਾਵੇ? ਕਮਾਈ ਕਰਦੇ ਤੇ ਬਣਾਓ ਵੀ ਆਪ। ਰੋਟੀ ਤੇ ਪੱਕ ਗਈ ਆ, ਹਿੰਮਤ ਆਊਗਾ ਸਕੂਲੋਂ ਖਾ ਲੂਗਾ, ਇਹਨਾਂ ਦੀ ਪੈਕ ਕਰ ਲਈ ਆ। ਤੇ ਰਸੋਈ ਸਾਫ਼ ਕਰਨੀ ਆ ਬਸ, ਰਸੋਈ ਸਾਫ਼ ਕਰਕੇ ਤੇ ਮੈਂ ਲੈਬ ਤੇ ਵੀ ਜਾਣਾ, ਨਵਾਂ ਸਟਾਫ ਆਇਆ, ਵੇਖਣਾ ਪਤਾ ਨਹੀਂ ਕੰਮ ਕੁਮ ਆਉਂਦਾ ਕੋਈ ਕਿ ਨਹੀਂ ਉਹਨੂੰ ਆਉਂਦਾ। ਮੈਂ ਰਸੋਈ ਸਾਫ਼ ਕਰ ਲਾਂ।
ਯਾਰ ਜਲਦੀ ਜਾਣਾ ਪੈਣਾ ਅੱਜ, ਜਲਦੀ ਕਰ ਹਿੰਮਤ ਸਿਆਂ। ਅੱਜ ਮਿਲਣਾ ਮਿਸਤਰੀ ਨੂੰ ਮਿਲਣਾ, ਸੇਵਾ ਚੱਲਣੀ ਹੈ ਅਗਲੇ ਪਾਸੇ। ਤੇ ਮੈਂ ਸਾਰਾ ਕੁਛ ਜਿਹੜਾ ਨਾ ਜਲਦੀ ਤੋਂ ਜਲਦੀ ਕਰ ਲਈਏ ਤਾਂ ਜੋ ਸਵੇਰੇ ਮੈਨੂੰ ਪਤਾ ਮੈਨੂੰ ਰਾਤ ਦੇ 12 ਵੱਜਣੇ ਆ। ਮੈਂ ਜਲਦੀ ਮੇਰਾ ਰਹਿ ਗਿਆ ਯਾਰ, ਟੈਨਸ਼ਨ ਬੜੀ ਇੱਕ ਤੇ ਟੈਨਸ਼ਨ ਬੜੀ ਆ। ਚੰਗਾ ਪੁੱਤੂ, ਬਾਏ। ਚੰਗਾ ਲਵ, ਮੈਂ ਚੱਲਿਆ ਹੈਂ, ਸ਼ਾਮਾਂ ਨੂੰ ਮਿਲਦਾ। ਤੇ ਮੈਂ ਲੇਟ ਹੋ ਜਾਣਾ ਅੱਜ। ਯਾਰ ਅੱਗੇ 10 ਫੋਨ ਲਾਤੇ ਆ ਤੇ ਇੱਕ ਵੀ ਫੋਨ ਨਹੀਂ ਚੁੱਕਿਆ ਇਹਨੇ। ਕੀ ਕਰੇ ਇਸ ਬੰਦੇ ਦਾ? ਨਾ ਫੋਨ ਚੁੱਕਣ ਦਿਆ ਵਾ ਤੇ ਨਾ ਬੈਕ ਕਾਲ ਕਰਨ ਦਿਆ ਵਾ। ਮੈਨੂੰ ਇਹ ਆ ਕਿ ਇਹ ਮੈਂ ਅੱਧੇ ਰਸਤੇ ਮੈਂ ਪਹੁੰਚ ਗਿਆ ਵਾਂ ਤੇ ਹੁਣ ਮੈਂ ਕਰਾਂ ਤੇ ਕਰਾਂ ਕੀ? ਐਡਵਾਂਸ ਪੈਸੇ ਲੈ ਕੇ ਨਾ ਅਗਲੇ ਪਾਸੇ ਖਰਾਬ ਕਰਦੇ ਫਿਰ। ਮੈਨੂੰ ਗੁੱਸਾ ਇੰਨਾ ਜ਼ਿਆਦਾ ਚੜ੍ਹਨ ਦਿਆ ਤੇ ਹੁਣ ਮੈਂ ਕਰਾਂ ਤੇ ਕਰਾਂ ਕੀ? ਅਗਲੇ ਬਿਨਾਂ ਛੱਤ ਤੋਂ ਕਿਸੇ ਦੇ ਘਰ ਰਹਿ ਰਹੇ ਆ ਤੇ ਸ਼ਰਮ ਨਹੀਂ ਆਉਂਦੀ ਇਹਨੂੰ ਕਿ ਟਾਈਮ ਦੇ ਕੇ ਤੇ। ਵੈਸੇ ਬੰਦਾ ਨਾ ਕਿਸੇ ਤੇ ਡਿਪੈਂਡ ਨਹੀਂ ਹੋਣਾ ਚਾਹੀਦਾ।
ਓਹੋ, ਰੋਟੀ ਤੇ ਇੱਥੇ ਭੁੱਲ ਗਏ। ਫੋਨ ਕਰਾਂ।
ਹੈਲੋ।
ਹਾਂਜੀ, ਕਿੱਥੇ ਚਲੇ ਗਏ ਹੋ? ਕਿੱਥੇ ਪਹੁੰਚ ਗਏ?
ਮੈਂ ਜੰਡਿਆਲਾ ਗੁਰੂ ਕ੍ਰੋਸ ਕੀਤਾ।
ਉਹ ਰੋਟੀ ਤੁਸੀਂ ਲੈ ਕੇ ਨਹੀਂ ਗਏ?
ਤੇਰੇ ਕੋਲ ਨਹੀਂ ਦੱਸਿਆ ਜਾਂਦਾ?
ਲੈ ਦੱਸ, ਮੈਂ ਤੁਹਾਨੂੰ ਪਤਾ ਸਵੇਰੇ ਸਵੇਰੇ ਕੰਮ ਕਿੰਨਾ ਹੁੰਦਾ, ਸਵੇਰੇ ਸਵੇਰੇ ਯਾਦ ਭੁੱਲ ਜਾਂਦਾ। ਤੁਸੀਂ ਯਾਦ ਨਾਲ ਲੈ ਜਾਇਆ ਕਰੋ, ਤੁਹਾਨੂੰ ਪਤਾ ਤਾਂ ਹੁੰਦਾ ਪੈਕ ਪਈ ਆ।
ਯਾਰ, ਅੱਗੇ ਮਿਸਤਰੀ ਫੋਨ ਨਹੀਂ ਚੁੱਕਣ ਡਿਆ।
ਇਹਦੇ ਵਿੱਚ ਮੇਰਾ ਕੀ ਕਸੂਰ ਹੈ ਸਾਹਿਬ? ਮਿਸਤਰੀ ਫੋਨ ਨਹੀਂ ਚੁੱਕਣ ਡਿਆ ਤੇ ਮੇਰਾ ਕੀ ਕਸੂਰ ਹੈ? ਮੈਂ ਤੇ ਰੋਟੀ ਤਿਆਰ ਕੀਤੀ, ਫੜ ਕੇ ਖੜਨੀ ਸੀ ਤੁਸੀਂ।
ਤੇ ਤੂੰ ਮੈਨੂੰ ਕੀ ਨਾਂ, ਗੱਡੀ ਦੇ ਵਿੱਚ ਰੱਖ ਨਹੀਂ ਸਕਦੀ ਹੈਂ ਜਾਂ ਮੈਨੂੰ ਕਹਿ ਨਹੀਂ ਸਕਦੀ ਹੈਂ?
ਵੇਖੋ ਸਾਹਿਬ, ਮੇਰੀ ਗੱਲ ਸੁਣੋ।
ਟੈਨਸ਼ਨ ਆ ਮੈਨੂੰ ਅੱਗੇ।
ਤੁਹਾਨੂੰ ਟੈਨਸ਼ਨ ਆ, ਠੀਕ ਆ, ਤੁਸੀਂ ਤੇ ਮੈਨੂੰ ਬੋਲ ਕੇ ਦੱਸਤਾ, ਮੈਂ ਕਿਹਨੂੰ ਦੱਸਾਂ ਬੋਲ ਕੇ?
ਤੇ ਮੇਰਾ ਕੋਈ ਕਸੂਰ ਨਹੀਂ ਹੈ ਇਹ।
ਨਹੀਂ, ਵੇਖੋ, ਮੇਰੀ ਗੱਲ ਤੇ ਸੁਣੋ, ਤੁਸੀਂ ਆਪਣੇ ਵਾਰੀ ਸਾਰੀਆਂ ਗੱਲਾਂ ਸੁਣਾ ਦਿੰਦੇ ਹੋ ਮੇਰੇ ਤੇ, ਔਖੇ ਹੋ ਜਾਂਦੇ ਹੋ, ਸਟ੍ਰੈਸ ਤੁਹਾਨੂੰ ਬਾਹਰ ਦਾ, ਗੁੱਸਾ ਤੁਸੀਂ ਮੇਰੇ ਤੇ ਕਰੀ ਜਾਂਦੇ ਹੋ। ਮੈਂ ਕਿਹਨੂੰ ਦੱਸਾਂ ਫਿਰ? ਮੈਨੂੰ ਵੀ ਤਾਂ ਸਵੇਰੇ ਸਵੇਰੇ ਕਈ ਕੰਮ ਹੁੰਦੇ ਆ ਨਾ। ਬਸ ਠੀਕ ਆ, ਆਪਣੀਆਂ ਗੱਲਾਂ ਸੁਣਾ ਕੇ ਫੋਨ ਕੱਟਤਾ, ਠੀਕ ਆ। ਮੇਰਾ ਕੀ ਕਸੂਰ ਹੈ? ਆਪਣੀਆਂ ਤੇ ਸੁਣਾਤੀਆਂ ਤੇ ਮੈਂ ਕਿਹਨੂੰ ਦੱਸਾਂ? ਇਹ ਤਾਂ ਸੌ ਕੰਮ ਹੁੰਦੇ ਨੇ, ਘਰ ਦਾ ਵੀ ਵੇਖਣਾ, ਬਾਹਰ ਦਾ ਵੀ ਵੇਖਣਾ, ਆਪਣੀਆਂ ਸੁਣਾਤੀਆਂ, ਮੇਰੀ ਸੁਣੀ ਨਹੀਂ।
ਲਾਸਟ ਵਾਰੀ ਕਰਨਾ ਤੇ ਮੈਂ ਘਰ ਪਹੁੰਚ ਜਾਣਾ ਇਹਦੇ ਮੈਂ ਹੁਣ। ਹੈਲੋ।
ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ। ਤੇ ਠੀਕ ਆ, ਤੇ ਫੋਨ ਕਿਉਂ ਨਹੀਂ ਚੁੱਕਣ ਡਿਆ? ਸ਼ੁਕਰ ਤੂੰ ਫੋਨ ਚੁੱਕਿਆ ਵਾ।
ਉਹ ਬਾਬਾ ਜੀ, ਉਹ ਨਾ ਡਿੱਗੀ 'ਚ ਪਿਆ ਸੀ ਫੋਨ ਐਕਟਿਵਾ ਦੀ।
2 ਘੰਟੇ ਹੋ ਗਏ, ਡਿੱਗੀ 'ਚ ਪਿਆ ਰਿਹਾ ਫੋਨ ਤੇਰਾ?
ਉਹ ਬਾਬਾ ਜੀ, ਕੰਮ ਲੱਗੇ ਆਂ ਤੇ ਧਿਆਨ ਜਿਹਾ ਨਹੀਂ ਰਹਿੰਦਾ।
ਨਹੀਂ।
ਜੇਬ 'ਚ ਪਾਇਆ ਡਿੱਗ ਜਾਂਦਾ ਏ।
ਨਹੀਂ, ਕੰਮ ਤੇ ਤੇ ਮੈਂ ਖਲੋਤਾ ਵਾਂ, ਕਿਹੜੇ ਕੰਮ ਤੇ ਲੱਗ ਗਿਆ ਵਾਂ? ਠੇਕਾ ਤੇ ਤੇਰਾ ਮੇਰੇ ਨਾਲ ਹੋਇਆ ਵਾ।
ਉਹ ਬਾਬਾ ਜੀ, ਮੈਂ ਕਿਤੇ ਹੋਰ ਠੇਕਾ ਫੜ ਲਿਆ ਕਿਸੇ ਦਾ।
ਨਹੀਂ ਤੇ ਜਿਹੜੇ ਮੇਰੇ ਕੋਲ ਐਡਵਾਂਸ ਤੂੰ ਪੈਸੇ ਲੈ ਕੇ ਗਿਆ ਵਾ, ਤੇ ਉਹ ਫਿਰ ਕਿਹੜੇ ਖੂਹ ਖਾਤੇ 'ਚ ਆ ਫਿਰ? ਮੇਰੇ ਨਾਲ ਤੂੰ ਜ਼ਬਾਨ ਕਰਕੇ ਗਿਆ ਮੇਰੇ ਨਾਲ ਤੂੰ।
ਬਾਬਾ ਜੀ, ਮੇਰਾ ਸਰਨ ਨਹੀਂ ਡਿਆ, ਤਾਂ ਕਰਕੇ ਮੈਂ ਉੱਧਰ ਠੇਕਾ ਫੜ ਲਿਆ ਏ।
ਨਹੀਂ, ਠੇਕਾ ਤੇ ਤੂੰ ਫੜ ਲਿਆ ਵਾ, ਤੇ ਫਿਰ ਮੇਰੇ ਨਾਲ ਜਿਹੜੀ ਜ਼ਬਾਨ ਹੋਈ ਆ, ਉਹਦਾ ਕੀ ਮਸਲਾ ਫਿਰ? ਜਿਹੜੇ ਬੇਘਰ ਹੋ ਕੇ ਘਰ ਬੈਠੇ ਆ ਲੋਕੀ, ਜਿਹੜੇ ਕੀ ਨਾਂ ਛੱਤ ਡਿੱਗ ਪਈ ਆ, ਉਹਨਾਂ ਦਾ ਘਰ ਦੀ ਨੀਂਹ ਪੱਥਰ ਰੱਖਣਾ ਵਾ, ਤੇ ਤੂੰ ਕੀ ਨਾਂ ਦਾ, ਯਾਰ ਤੂੰ ਚੰਗੇ ਬੰਦੇ ਜੇ ਤੁਸੀਂ।
ਬਾਬਾ ਜੀ, ਹੁਣ ਮੇਰਾ ਤੇ ਸਰਨਾ ਨਹੀਂ ਜੇ, ਮੈਂ ਤੇ ਹੁਣ ਇੱਥੇ 20-25 ਦਿਨ ਲੱਗ ਜਾਣੇ ਜੇ, ਤੇ ਵੇਖ ਲਓ ਜੇ ਤੇ 20-25 ਦਿਨਾਂ ਬਾਅਦ ਹੁੰਦਾ ਜੇ, ਨਹੀਂ ਤੇ।
ਮਤਲਬ ਕਿ ਤੇਰੇ ਵੱਲੋਂ ਨਾ, ਫਿਰ ਪੈਸੇ ਵਾਪਸ ਕਰ ਦੇ ਫਿਰ ਸਾਡੇ।
ਠੀਕ ਆ ਬਾਬਾ ਜੀ, ਵੇਖ ਲੈਂਦੇ, ਕੋਈ ਗੱਲ ਨਹੀਂ।
ਨਹੀਂ, ਵੇਖ ਲੈਨੇ ਦਾ ਕੀ, ਮੈਂ ਤੂੰ 20,000 ਰੁਪਇਆ ਲੈ ਕੇ ਗਿਆ ਵਾਂ ਤੇ ਵੇਖ ਲੈਣੇ ਦਾ ਕੀ ਮਤਲਬ? ਮੈਂ ਤੇਰੇ ਕੋਲ ਹੁਣੇ ਆ ਜਾਣਾ, ਮੈਨੂੰ ਆਪਣੀ ਲੋਕੇਸ਼ਨ ਭੇਜ ਤੂੰ ਆਪਣੀ। ਨਹੀਂ ਤੇ ਕੀ ਨਾਂ ਦਾ, ਮੇਰੀ ਗੱਲ ਸੁਣ, ਤੇ ਫਿਰ 20,000 ਰੁਪਇਆ ਤੂੰ ਕਦੋਂ ਦੇਂਗਾ ਫਿਰ, ਦੱਸ?
ਬਾਬਾ ਜੀ, ਮੇਰੇ ਵੀ ਘਰ ਦੇ ਖਰਚੇ ਖੁਰਚੇ, ਮੈਂ ਤਾਂ ਕਰਕੇ ਉੱਧਰ ਠੇਕਾ ਫੜ ਲਿਆ, ਘਰ ਦੀਆਂ ਫੀਸਾਂ, ਉਹ ਨਿਆਣਿਆਂ ਦੀਆਂ ਫੀਸਾਂ ਦੇਣ ਵਾਲੀਆਂ ਆ, ਰਾਸ਼ਨ ਪਵਾਉਣ ਵਾਲਾ ਆ, ਤਾਂ ਮੇਰਾ ਸਰਨ ਨਹੀਂ ਡਿਆ ਤੇ ਮੈਂ ਉੱਧਰ ਠੇਕਾ ਫੜ ਲਿਆ ਜੇ। ਬਾਬਾ ਜੀ, ਤੁਸੀਂ 20,000 ਦੇ ਦਿੱਤਾ ਤੇ ਹੁਣ ਤੁਸੀਂ ਖਰੀਦ ਥੋੜ੍ਹੀ ਲਿਆ, ਤੁਸੀਂ ਤੇ ਕਹਿਣ ਡੇ ਵੀ ਜਿੱਦਾਂ 20,000 ਦਿੱਤਾ ਤੇ ਖਰੀਦ ਹੀ ਲਿਆ ਬੰਦਾ।
ਨਹੀਂ ਤੇ ਜੇ ਯਾਰ ਤੁਹਾਡੇ ਪੈਸੇ ਲੈਣ ਵਾਲੀਆਂ ਗੱਲਾਂ ਹੋਰ ਹੁੰਦੀਆਂ ਤੇ ਜਦੋਂ ਵਾਪਸ ਕਰਨਾ ਹੁੰਦਾ ਤੇ ਉਦੋਂ ਤੁਹਾਡੀਆਂ ਗੱਲਾਂ ਹੋਰ ਹੁੰਦੀਆਂ। ਥੋੜ੍ਹੀ ਸ਼ਰਮ ਕਰਨੀ ਚਾਹੀਦੀ ਆ।
ਬਾਬਾ ਜੀ, ਹੁਣ ਮੇਰਾ ਨਹੀਂ ਸਰਨ ਡਿਆ, ਮੈਂ ਤਾਂ ਕਰਕੇ ਠੇਕਾ ਫੜ ਲਿਆ ਉੱਧਰ।
ਚੱਲ ਕੋਈ ਗੱਲ ਨਹੀਂ, ਤੇਰੇ ਨਾਲ ਕਰਦੇ ਆ ਗੱਲ ਤੇਰੇ ਨਾਲ ਹੁਣ। ਹੁਣ ਕੀ ਜਵਾਬ ਦੇਣਾ ਇਹਨਾਂ ਨੂੰ ਮੈਂ? ਘਰਦਿਆਂ ਨੂੰ ਤੇ ਇੰਨਾ ਜ਼ਿਆਦਾ ਚਾਅ ਵਾ ਕਿ ਘਰ ਦਾ ਨੀਂਹ ਪੱਥਰ ਰੱਖਿਆ ਜਾਣਾ ਵਾ। ਹੁਣ ਕਿਹੜੇ ਤਰੀਕੇ ਨਾਲ ਜਵਾਬ ਦਊਂਗਾ? ਹਜੇ ਤਾਂ 15-20 ਦਿਨ ਲੱਗ ਜਾਣੇ, ਕੋਈ ਮਿਸਤਰੀ ਲੱਭਣ ਵੀ ਨਹੀਂ ਡਿਆ। ਕੀ ਕਰ ਸਕਦਾ ਮੈਂ ਹੁਣ? ਸਮਝ ਨਹੀਂ ਆ ਰਹੀ।
ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਲੇਟ ਨਹੀਂ ਹੋ ਗਏ ਅੱਜ?
ਲੇਟ ਪੁੱਛ ਨਾ ਯਾਰ, ਕੰਮ ਹੀ ਬੜੇ ਆ। ਹਿੰਮਤ ਦੀ ਰੋਟੀ ਤਿਆਰ ਕਰੋ, ਇਹਨਾਂ ਦੀ ਕਰੋ, ਆਪਣੀ ਕਰੋ, ਫਿਰ ਹੋਰ ਘਰ ਦੇ, ਤੈਨੂੰ ਪਤਾ ਆਂਟੀ ਲੇਟ ਹੋ ਜਾਂਦੀ, ਕਈ ਕੰਮ ਕਰੋ, ਇੱਧਰ ਨੂੰ ਆਓ। ਇੱਕ ਸਰ ਜਿਹੜੇ ਆ, ਉਹਨਾਂ ਨੇ ਬੜਾ ਸਵੇਰ ਦਾ ਦਿਮਾਗ ਖਰਾਬ ਕਰਤਾ।
ਹਾਂਜੀ।
ਕਸੂਰ ਕੋਈ ਵੀ ਨਹੀਂ ਹੁੰਦਾ ਤੇ ਚੁੱਕ ਕੇ ਬੋਲਣ ਲੱਗ ਜਾਂਦੇ।
ਕੀ ਕੀ ਹੋਇਆ ਕੀ?
ਹੋਣਾ ਕੀ ਹੈ ਯਾਰ, ਫੋਨ ਕੀਤਾ ਮੈਂ, ਚਲੇ ਗਏ, ਇਸ ਤਰ੍ਹਾਂ ਹੀ ਤਿਆਰ ਹੋ ਕੇ ਚਲੇ ਗਏ ਆ। ਅੱਜ ਹਿੰਮਤ ਨੂੰ ਵੀ ਨਹੀਂ ਸਕੂਲ ਛੱਡ ਕੇ ਗਏ, ਉਹਨੂੰ ਵੀ ਛੱਡ ਕੇ ਆਈ। ਮਗਰ ਮੈਂ ਫੋਨ ਕੀਤਾ, ਮੈਂ ਕਿਹਾ ਤੁਸੀਂ ਟਿਫਨ ਨਹੀਂ ਲੈ ਕੇ, ਪੈਕ ਹੋਇਆ ਛੱਡ ਗਏ ਹੋ। ਕਹਿੰਦੇ ਕਿ ਅਹੇ ਤੂੰ ਨਹੀਂ ਮੇਰੀ ਗੱਡੀ 'ਚ ਰੱਖ ਸਕਦੀ ਸੀ ਟਿਫਨ, ਜਾਂ ਯਾਦ ਨਹੀਂ ਕਰਵਾ ਸਕਦੀ, ਮੇਰੇ ਹੱਥ 'ਚ ਨਹੀਂ ਟਿਫਨ ਫੜਾ ਸਕਦੀ? ਹੁਣ ਵੇਖ ਮੈਨੂੰ ਕਿੰਨੇ ਕੰਮ ਹੁੰਦੇ ਆ। ਅੱਗੇ ਮੁੰਡੇ ਨੂੰ ਸਕੂਲ ਛੱਡ ਆਉਂਦੇ ਹੁੰਦੇ ਸੀ, ਚੱਲ ਇੱਕ ਟੈਨਸ਼ਨ ਖਤਮ ਹੋ ਜਾਂਦੀ ਹੈ ਵੀ ਚਲੋ ਇਹ ਤਾਂ ਨਹੀਂ ਮੈਨੂੰ ਕੋਈ ਟੈਨਸ਼ਨ। ਅੱਜ ਉਹ ਵੀ ਨਹੀਂ ਕਰਕੇ ਗਏ, ਕੁਛ ਵੀ ਨਹੀਂ ਕਰਕੇ ਗਏ। ਆਂਟੀ ਲੇਟ ਹੋ ਗਈ, ਆਂਟੀ ਵੀ ਉਹਨੂੰ ਵੇਟ ਕਰਕੇ ਆਈ, ਅੱਧਾ ਕੰਮ ਮੈਂ ਉਹਦੇ ਹੁੰਦਿਆਂ ਨੂੰ ਕਰ ਲਿਆ ਸੀ। ਉਤੋਂ ਇਹ ਇਹਨਾਂ ਨੂੰ ਫੋਨ ਕਰਕੇ ਮੈਂ ਦੱਸਿਆ ਕਿ ਤੁਹਾਡਾ ਟਿਫਨ ਰਹਿ ਗਿਆ ਘਰੇ, ਕਿ ਚੱਲ ਨੇੜੇ ਤੇੜੇ ਨੇ ਤੇ ਫੜ ਲੈਣਗੇ। ਉਤੋਂ ਕਹਿੰਦੇ ਮੇਰਾ ਹੀ ਕਸੂਰ ਕੱਢੀ ਜਾਣੀ। ਇੰਨਾ ਗਲਤ ਤਰੀਕੇ ਨਾਲ ਬੋਲੇ ਨਾ, ਸਾਰਾ ਮੂਡ ਅਪਸੈਟ ਹੋ ਗਿਆ।
ਚਲੋ ਕੋਈ ਗੱਲ ਨਹੀਂ, ਸਰ ਵੀ ਸਟ੍ਰੈਸਡ ਹੁੰਦੇ ਆ, ਤੁਸੀਂ ਥੋੜ੍ਹਾ ਜਿਹਾ ਟੋਲਰੇਟ ਕਰੋ।
ਯਾਰ ਮੈਂ ਸਮਝਦੀ ਹਾਂ ਸਟ੍ਰੈਸ 'ਚ ਹੁੰਦੇ ਆ, ਪਰ ਜਿਹੜੀ ਮੈਨੂੰ ਟੈਨਸ਼ਨ ਆ, ਮੈਨੂੰ ਕੌਣ ਸਮਝੇ? ਉਹੀ ਤੇ ਗੱਲ ਆ, ਮੈਨੂੰ ਹੁਣ ਕਿੰਨਾ ਬਰਡਨ ਸੀਗਾ ਕਿ ਮੁੰਡਾ ਨਾ ਸਕੂਲੋਂ ਲੇਟ ਹੋ ਜੇ, ਆਂਟੀ ਨਹੀਂ ਆਈ, ਉਹ ਵੀ ਕੰਮ ਕਰਨਾ, ਜੇ ਨਹੀਂ ਕਰਕੇ ਆਉਂਦੀ ਤੇ ਗੰਦਾ ਗੰਦਾ ਲੱਗਦਾ, ਕੋਈ ਆ ਹੀ ਜਾਂਦਾ ਘਰੇ। ਇੱਥੇ ਮੈਨੂੰ ਟੈਨਸ਼ਨ ਹੀ ਸਟਾਫ ਦੀ। ਸਟਾਫ ਹੁਣ ਆ ਗਈ ਕੁੜੀ ਉਹ?
ਹਾਂਜੀ ਹਾਂਜੀ।
ਕਿੱਦਾਂ ਲੱਗਦਾ ਕਿ ਕਰ ਲੂਗੀ?
ਨਹੀਂ, ਕਰ ਲੂਗੀ, ਸਾਂਭ ਲੂਗੀ।
ਬਾਕੀ ਇਹ ਆ ਕਿ ਥੋੜ੍ਹਾ 2-4 ਦਿਨ ਕਰੂਗੀ ਕੰਮ, ਫੇਰ ਹੀ ਪਤਾ ਲੱਗੂਗਾ ਅਜੇ।
ਹਾਂਜੀ।
ਅੱਜ ਆ ਲੈਣ ਦੇ ਇਹਨਾਂ ਨੂੰ, ਅੱਜ ਮੈਂ ਗੱਲ ਕਰਕੇ ਹੀ ਸਾਹ ਲੈਣਾ ਵਾ। ਆਹ ਕੋਈ ਗੱਲ ਆ ਕਿ ਜਦੋਂ ਜੀ ਕੀਤਾ ਉਦੋਂ ਜੋ ਮਰਜ਼ੀ ਸੁਣਾ ਦਿੱਤਾ ਮੇਰਾ, ਜਦ ਕਿ ਕਸੂਰ ਵੀ ਕੋਈ ਨਹੀਂ ਹੈਗਾ। ਆਉਣ ਸਹੀ ਅੱਜ। ਸਾਰੇ ਕੰਮ ਵੀ ਕਰੋ ਤੇ ਗੱਲਾਂ ਵੀ ਸੁਣੋ। ਅੱਜ ਬੜੇ ਟਾਈਮ ਨਾਲ ਘਰ ਦਾ ਰਾਹ ਆ ਗਿਆ, ਅੱਗੇ ਤੇ ਕਿੱਡੀ ਜਲਦੀ ਕਦੇ ਆਏ ਨਹੀਂ।
ਕਿਉਂ, ਤੂੰ ਮੈਨੂੰ ਬਾਹਰ ਹੀ ਚਾਹੁੰਦੀ? ਜਦੋਂ ਵੇਖੋ ਇਹ ਕੀ ਨਾ ਸੜੀ ਰਹਿੰਦੀ ਜਦੋਂ ਵੇਖੋ ਤੁਸੀਂ।
ਨਹੀਂ, ਮੈਂ ਇਹ ਗੱਲ ਨਹੀਂ ਕਹੀ ਮੈਂ ਮੈਂ ਇਹ ਗੱਲ ਨਹੀਂ ਕਹੀ, ਤੁਹਾਨੂੰ ਗੱਲ ਸੁਣਿਆ ਵੀ ਕਰੋ ਅਗਲੇ ਦੀ।
ਬੰਦੇ ਨੂੰ ਘਰ ਆਉਣ ਬੰਦੇ ਨੂੰ ਘਰ ਤੇ ਆ ਲੈਂਦਿਆ ਕਰ। ਪਤਾ ਨਹੀਂ ਕੀ ਹਿਸਾਬ ਆ ਤੇਰਾ, ਮੈਨੂੰ ਤੇਰੀ ਕੀ ਨਾ ਗੱਲ ਦੀ ਸਮਝ ਨਹੀਂ ਲੱਗਦੀ ਤੇਰੀ ਕਿ ਤੂੰ ਕੀ ਨਾ ਚਾਹੁੰਦੀ ਕੀ ਆ।
ਘਰ ਦੇ
ਜਦੋਂ ਵੇਖੋ ਫੋਨ ਤੇ ਵੀ ਤੱਤੀ, ਇੱਥੇ ਵੀ ਤੱਤੀ। ਜਦੋਂ ਮੈਂ ਮਾੜੀ ਮੋਟੀ ਜੇ ਗੱਲ ਕਹਿ ਦਾਂ ਤੇ ਗਾੜੀਆਂ ਕੀ ਨਾ ਦਾ ਮੂੰਹ ਏਡਾ ਬਣ ਜਾਂਦਾ ਤੇਰਾ।
ਨਹੀਂ ਹੁੰਦੇ ਤੁਹਾਡੇ ਸਿਆਪੇ।
ਆਹ ਕੀ ਮਤਲਬ ਹੋਇਆ ਹੈ ਕਿ ਘਰ ਆਏ ਨੂੰ ਕੀ ਨਾ ਮੱਥੇ ਤੀੜੀ ਕੀ ਨਾ ਤੇਰੀ ਪੈਣ ਦੀ, ਨਾ ਤੂੰ ਪਾਣੀ ਪੁੱਛਿਆ ਨਾ ਤੂੰ ਸ਼ਰਮ ਨਹੀਂ ਆਉਂਦੀ ਕਿ ਜਦੋਂ ਵੇਖੋ ਕੀ ਨਾਲ ਮੱਥੇ ਤੀੜੀ ਪਾਈ ਹੁੰਦੀ ਆ? ਸ਼ਰਮ ਨਹੀਂ ਆਉਂਦੀ ਕਿ ਘਰ ਆਏ ਬੰਦੇ ਨੂੰ ਪਾਣੀ ਵੀ ਪੁੱਛਣਾ ਵਾ?
ਤੁਸੀਂ ਸੁਣਾ ਲਈਆਂ, ਮੈਂ ਬੋਲਾਂ ਹੁਣ ਕੁਛ?
ਬੋਲਣ ਨੂੰ ਕੋਈ ਰਹਿ ਗਿਆ?
ਮੈਂ ਸਵੇਰ ਦੀਆਂ ਸੁਣਨ ਦੀ ਆ।
ਕੀ ਨਹੀਂ ਕੀ ਸੁਣਨ ਦੀ ਦੱਸ?
ਤੁਸੀਂ ਸਵੇਰ ਦਾ ਮੈਨੂੰ ਇੰਨਾ ਸੁਣਾਇਆ ਬਿਨਾਂ ਮਤਲਬ ਤੋਂ, ਗਲਤੀ ਤੁਹਾਡੀ ਆਪਣੀ ਸੁਣਾਉਣ ਤੁਸੀਂ ਮੈਨੂੰ ਦੇ, ਮੈਨੂੰ ਕੀ ਪਤਾ ਬਾਹਰ ਤੁਸੀਂ ਕੀ ਕਰਦੇ ਫਿਰਦੇ ਹੋ।
ਤੇ ਮੇਰਾ ਕੀ ਨਾ ਮੇਰਾ ਇਹਦੇ ਵਿੱਚ ਕੀ ਕਸੂਰ ਵਾ ਇਹਦੇ ਵਿੱਚ?
ਮੇਰਾ ਕੀ ਕਸੂਰ ਆ? ਮੈਂ ਰੋਟੀ ਪਕਾ ਕੇ ਦੇਤੀ, ਇਹ ਕਸੂਰ ਹੈ ਮੇਰਾ?
ਹਾਂ, ਕੀ ਬੰਦਾ ਕੀ ਨਾ ਜਨਾਨੀ ਕੋਈ ਕੀ ਥੋੜੀ ਬਹੁਤੀ ਗੱਲ ਜਰ ਲੇ ਕੋਈ।
ਮੁੰਡੇ ਨੂੰ ਤੇ ਮੁੰਡੇ ਨੂੰ ਤੁਸੀਂ ਸਕੂਲ ਨਹੀਂ ਛੱਡ ਕੇ ਗਏ, ਤੁਸੀਂ ਘਰ ਦੇ ਵਿੱਚ ਕੋਈ ਤੁਹਾਨੂੰ ਕੋਈ ਫਿਕਰ ਨਹੀਂ ਹੈ ਕਿ ਆਉਂਦਿਆਂ ਨੂੰ ਕੋਈ ਚੀਜ਼ ਬਣੀ ਹੈ, ਨਹੀਂ ਬਣਾਉਣੀ, ਕਿੱਥੋਂ ਬਣਾਉਣੀ ਆ।
ਆ ਮੈਨੂੰ ਜ਼ਿਆਦੀਆਂ ਗੱਲਾਂ ਨਾ ਸੁਣਾ ਜ਼ਿਆਦੀਆਂ।
ਮੈਂ ਕਿਹਨੂੰ ਸੁਣਾਵਾਂ ਫਿਰ, ਮੈਨੂੰ ਦੱਸੋ ਨਾ।
ਹਾਂ ਹਾਂ, ਜਾਂ ਆਪਣੀ ਮਾਂ ਨੂੰ ਸੁਣਾ ਜਾ ਕੇ।
ਜੇ ਜਦੋਂ ਕਿਸੇ ਤੀਜੇ ਬੰਦੇ ਨੂੰ ਸੁਣਾਉਂਗੀ ਨਾ ਤੇ ਤਮਾਸ਼ਾ ਤੁਹਾਡਾ ਹੀ ਲੱਗਣਾ ਵਾ।
ਮੇਰਾ ਤਮਾਸ਼ਾ ਕੋਈ ਨਹੀਂ ਲੱਗਣਾ, ਤਮਾਸ਼ਾ ਤੇਰਾ ਲੱਗਣਾ ਤੇਰਾ।
ਤੁਹਾਡਾ ਵੀ ਲੱਗਣਾ ਵਾ, ਮੇਰਾ ਇਕੱਲੀ ਦਾ ਨਹੀਂ ਲੱਗਣਾ। ਤੁਹਾਨੂੰ ਕਿਸੇ ਨੇ ਸਿਆਣੇ ਨਹੀਂ ਕਹਿਣਾ।
ਆਪਣੇ ਬੋਰੀ ਬਿਸਤਰਾ ਚੁੱਕ ਤੇ ਚੱਲ ਚੱਲ ਇੱਥੋਂ। ਚੁੱਕ ਚੁੱਕ ਬੋਰੀ ਬਿਸਤਰਾ ਆਪਣਾ,
ਬਸ ਤੁਹਾਡੇ ਕੋਲ ਤੇ ਆਹੀ ਕੁਛ ਹੀ ਰਹਿ ਗਿਆ, ਜਦੋਂ ਲੜਾਈ ਕਰਨੀ ਉਦੋਂ ਬੋਰੀ ਬਿਸਤਰਾ ਚੁੱਕ, ਉਦੋਂ ਬੋਰੀ ਬਿਸਤਰਾ ਚੁੱਕ। ਮੈਂ ਚੱਲ ਜਾਂਦੀ ਆ, ਸਾਂਭੋ ਮੁੰਡਾ।
ਵਾਪਸ ਨਾ ਮੁੜ ਕੇ ਆਈ।
ਆਉਂਦੀ ਵੀ ਨਹੀਂ, ਜਿਹੜੇ ਤੁਸੀਂ ਲੱਛਣ ਫੜੇ। ਸਾਂਭੋ ਆਪਣਾ।
ਆ ਵੱਡੀ ਤੂੰ ਸ਼ਰਮ ਲਾਈ ਤੂੰ ਸਾਰੀ ਦਿਹਾੜੀ। ਬੰਦਾ ਜੇ ਬੋਲਦੇ ਮਾੜਾ ਮੋਟਾ ਤੇ ਇਹਦਾ ਇਹ ਹੁਣ ਮਤਲਬ ਕਿ ਆਪਣਾ ਕੀ ਨਾ ਬੋਰੀ ਬਿਸਤਰਾ ਚੁੱਕਣਾ ਤੇ ਕੀ ਨਾ ਦਾ ਦਫਾ ਹੋ ਜਾਣਾ। ਬੰਦਾ ਤਾਂ ਬੜਾ ਕੁਝ ਬੋਲ ਜਾਂਦਾ। ਇਹ ਤੇਰੇ ਪਿਓ ਨੇ ਨਹੀਂ ਬਣਾਈਆਂ ਤੇਰੇ ਆ ਜਿਹੜੇ ਭੰਨਣ ਦੀ।
ਪਿਓ ਕਿਉਂ ਬਣਾਵੇ ਕਮਾਈ ਤੁਸੀਂ ਕਰਦੇ ਤੇ ਬਣਾਓ ਵੀ ਆਪ।
ਹਾਂ,
ਸ਼ੁਕਰ ਹੈ, ਮੈਂ ਸੋਚਣ ਹੀ ਡਈ ਸੀ ਇੱਦਾਂ ਦਾ ਕੁਛ ਨਹੀਂ ਹੋਣਾ ਚਾਹੀਦਾ ਨਾ। ਮਤਲਬ ਜੇ ਕੋਈ ਗੱਲ ਹੋ ਹੀ ਗਈ ਆ, ਸਟਰੈਸ 'ਚ ਆ, ਇਹਨਾਂ ਨੇ ਮੈਨੂੰ ਕੁਛ ਬੋਲ ਹੀ ਦਿੱਤਾ, ਅਤੇ ਜੇ ਮੈਂ ਹੀ ਨਹੀਂ ਸਮਝੂੰਗੀ ਤਾਂ ਕੌਣ ਸਮਝੂਗਾ? ਨਹੀਂ, ਮੈਨੂੰ ਫੋਨ ਕਰਨਾ ਚਾਹੀਦਾ ਇਹਨਾਂ ਨੂੰ। ਫੋਨ ਕਰਕੇ ਪੁੱਛਦੀ ਹਾਂ ਕਿੱਥੇ ਹੈਗੇ ਆ, ਕੁਛ ਖਾਧਾ ਪੀਤਾ ਕਿ ਨਹੀਂ ਖਾਧਾ।
ਹੈਲੋ,
ਹਾਂਜੀ, ਕਿੱਥੇ ਹੋ?
ਮੈਂ ਘਰ ਦੇ ਲਾਗੇ ਆ ਚੱਲਿਆ ਵਾਂ, ਚਾਬੀ ਕਿੱਥੇ ਘਰ ਦੀ?
ਮੈਂ ਘਰੇ ਹੀ ਹਾਂ, ਗੇਟ ਖੁੱਲ੍ਹਾ ਹੀ ਆ, ਆ ਜਾਓ, ਉੱਪਰ ਹੀ ਹਾਂ ਮੈਂ।
ਹਾਂ, ਮੈਂ ਆ ਗਿਆ।
ਵਾਹਿਗੁਰੂ, ਸ਼ੁਕਰ ਹੈ।
ਇਹ ਜੋ ਕੁਛ ਮੇਰੇ ਵੱਲੋਂ ਹੋਇਆ ਵਾ ਨਾ, ਇਹ ਹੋਇਆ ਗਲਤ ਆ, ਇਹ ਹੋਣਾ ਨਹੀਂ ਸੀ ਚਾਹੀਦਾ। ਨਿੱਕੀ ਨਿੱਕੀ ਗੱਲ ਦੀ ਮੇਰੀ ਉਹ ਖੁਸ਼ੀਆਂ ਦਾ ਖਿਆਲ ਰੱਖਦੀ ਆ, ਘਰ ਦਾ ਮਾਹੌਲ ਜਿਹੜਾ ਵਾ ਉਹ ਬਹੁਤ ਜ਼ਿਆਦਾ ਠੀਕ ਰੱਖਣ ਦੀ ਕੋਸ਼ਿਸ਼ ਕਰਦੀ ਹੈ, ਪਰ ਮੇਰੇ ਕਰਕੇ, ਮੇਰੇ ਫਰਸਟਰੇਟ ਕਰਕੇ ਘਰ ਦਾ ਜਿਹੜਾ ਮਾਹੌਲ ਵਾ ਉਹ ਬਹੁਤ ਜ਼ਿਆਦਾ ਗੰਧਲਾ ਹੋ ਗਿਆ ਵਾ ਅਤੇ ਇਹ ਮੈਨੂੰ ਹੀ ਠੀਕ ਕਰਨਾ ਪੈਣਾ ਵਾ। ਅਤੇ ਮੈਂ ਨਹੀਂ ਚਾਹੁੰਦਾ ਕਿ ਮੇਰੇ ਘਰ ਦਾ ਜਿਹੜਾ ਤਵਾਜ਼ਨ ਆ ਉਹ ਖਰਾਬ ਹੋਵੇ ਅਤੇ ਮੈਨੂੰ ਆਪ ਹੀ ਹੰਭਲਾ ਮਾਰਨਾ ਪੈਣਾ ਵਾ, ਮੈਨੂੰ ਆਪ ਹੀ ਜਾਣਾ ਪੈਣਾ ਵਾ, ਕਿਉਂਕਿ ਮੇਰੇ ਕਰਕੇ ਖਰਾਬ ਹੋਇਆ ਸਾਰਾ ਕੁਛ। ਨਿੱਕੀ ਨਿੱਕੀ ਗੱਲ ਦਾ ਮੇਰਾ ਖਿਆਲ ਰੱਖਦੀ ਆ, ਨਿੱਕੀ ਨਿੱਕੀ ਗੱਲ ਦੀਆਂ ਖੁਸ਼ੀਆਂ ਵੰਡਦੀ ਆ ਅਤੇ ਮੈਨੂੰ ਨਹੀਂ ਸੀ ਚਾਹੀਦਾ ਇਹ ਚੀਜ਼ਾਂ, ਮੈਨੂੰ ਨਹੀਂ ਸੀ ਚਾਹੀਦੀਆਂ। ਅਤੇ ਹੁਣ ਜਾ ਕੇ ਮੈਂ ਜੋ ਮਰਜ਼ੀ ਹੋ ਜਾਵੇ, ਮੈਂ ਆਪਣੇ ਘਰ ਦਾ ਜਿਹੜਾ ਤਵਾਜ਼ਨ ਆ ਬਿਲਕੁਲ ਠੀਕ ਕਰਨਾ।
ਆ ਗਏ ਹੋ?
ਹੂੰ।
ਕੁਛ ਖਾਣਾ ਕਿ ਪਾਣੀ ਲਿਆਵਾਂ ਪਹਿਲਾਂ?
ਪਾਣੀ ਲੈ ਆ।
ਖਾਧਾ ਕੁਛ ਸਵੇਰ ਦਾ?
ਹੂੰ। ਹਵੇਲੀ ਤੋਂ ਖਾਧਾ ਸੀ, ਚਾਹ ਪੀਤੀ, ਨਾਲ ਸੈਂਡਵਿਚ ਖਾਧਾ ਸੀ।
ਅੱਛਾ, ਕੀ ਹੋਇਆ ਮਿਸਤਰੀ ਦਾ, ਕੀ ਬਣਿਆ?
ਹੂੰ। ਮਿਸਤਰੀ ਨੇ ਬੜਾ ਬੜਾ ਖਪਾਇਆ ਉਹਨੇ ਤੇ ਹੱਦ ਹੀ ਕਰਤੀ ਹੈ, 20,000 ਰੁਪਇਆ ਵੀ ਲੈ ਗਿਆ ਤੇ।
ਮਰ ਗਏ ਇੱਥੇ। ਅੱਛਾ, ਉਹਨਾਂ ਨੂੰ ਕੀ ਕਿਹਾ ਘਰ ਵਾਲਿਆਂ ਨੂੰ?
ਘਰ ਵਾਲੇ ਵਿਚਾਰੇ ਰੋਂਦੇ ਸੀਗੇ।
ਹੋਰ ਕੋਈ ਅਰੇਂਜਮੈਂਟ ਨਹੀਂ ਹੋਇਆ ਅਜੇ?
ਨਹੀਂ, ਹਜੇ ਨਹੀਂ ਨਾ ਹੋਇਆ ਤੇ ਹਜੇ ਲੱਗ ਜਾਣਾ ਟਾਈਮ।
ਤੇ ਕੀ ਕਰਨਾ ਫਿਰ ਆਪਾਂ ਹੁਣ?
ਵੇਖੋ ਕੀ ਕਰਦੇ ਆ ਹੁਣ, ਉਹਨਾਂ ਨੂੰ ਕੁਛ ਨਾ ਕੁਛ ਜਵਾਬ ਤੇ ਦੇਣਾ ਪੈਣਾ ਨਾ ਉਹਨਾਂ ਨੂੰ ਵਿਚਾਰੇ।
ਮਿਸਤਰੀ ਦਾ ਕੋਈ ਟਿਕਾਣਾ ਪਤਾ ਤੁਹਾਨੂੰ?
ਟਿਕਾਣਾ ਤਾਂ ਨਹੀਂ ਪਤਾ, ਪਰ ਫੋਨ ਨੰਬਰ ਹੈਗਾ ਵਾ, ਦਰਖਾਸਤ ਦੇਵਾਂਗੇ ਫਿਰ ਆਪਾਂ।
ਚਲੋ ਕੋਈ ਨਹੀਂ, ਇੱਕ ਵਾਰੀ ਪਿਆਰ ਨਾਲ ਸਮਝਾ ਕੇ ਵੇਖ ਲਓ, ਕੀ ਪਤਾ ਮੋੜ ਹੀ ਦੇਵੇ।
ਹਾਂ, ਚੱਲ ਮੈਂ ਜੇ ਕੋਈ ਉੱਚਾ ਨੀਵਾਂ ਬੋਲ ਗਿਆ ਤੈਨੂੰ ਤੇ।
ਕੋਈ ਗੱਲ ਨਹੀਂ, ਹੋ ਹੀ ਜਾਂਦਾ ਕੁਝ।
ਹਾਂ। ਹਾਂ।
ਤੁਸੀਂ ਅੰਡਰਸਟੈਂਡ ਕਰੋ, ਕੁਛ ਮੈਂ ਕਰਾਂ, ਤੇ ਸਾਰਾ ਕੁਛ ਹੀ ਟਲ ਜਾਂਦਾ।
ਤੇ ਮੈਨੂੰ ਤਾਂ ਜ਼ਿਆਦਾਤਰ ਵੇਖਦਾ ਕਿ ਅੰਡਰਸਟੈਂਡ ਤੂੰ ਹੀ ਕਰਦੀ ਜ਼ਿਆਦਾ। ਹੈਂ।
ਨਹੀਂ, ਇੱਦਾਂ ਨਹੀਂ ਹੁੰਦਾ।
ਹੂੰ।
ਦੋਵਾਂ ਜੀਆਂ ਦੀ ਅੰਡਰਸਟੈਂਡਿੰਗ ਜ਼ਰੂਰੀ ਹੈ ਨਾ।
ਹੂੰ।
ਮੈਂ ਇਕੱਲੀ ਅੰਡਰਸਟੈਂਡ ਕਰੀ ਜਾਵਾਂ, ਤੁਸੀਂ ਨਾ ਕਰੋ, ਤੇ ਤਾਂ ਵੀ ਨਹੀਂ ਚੱਲਦਾ, ਕਿਉਂਕਿ ਜੇ ਬੰਦੇ ਨੂੰ ਗੁੱਸਾ ਆਉਂਦਾ ਤੇ ਜਨਾਨੀ ਨੂੰ ਵੀ ਆਉਂਦਾ, ਤੇ ਜੇ ਜਨਾਨੀ ਦੇ ਗੁੱਸੇ ਨੂੰ ਬੰਦਾ ਸਮਝ ਲੇ, ਬੰਦੇ ਦੇ ਗੁੱਸੇ ਨੂੰ ਜਨਾਨੀ ਸਮਝ ਲੇ, ਤੇ ਸਾਰੇ ਕੀ ਕਹਿੰਦੇ ਹੁੰਦੇ ਨੇ, ਪ੍ਰੋਬਲਮਸ ਜਿਹੜੀਆਂ ਉਹਨਾਂ ਦੇ ਹੱਲ, ਪ੍ਰੋਬਲਮਸ ਹੁੰਦੀਆਂ ਹੀ ਨਹੀਂ, ਹੱਲ ਕੀ ਹੋਣੇ ਨੇ।
ਹੂੰ। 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 ਹੂੰ।
ਤੇ ਜੇ ਮੰਨ ਲਓ ਕਿ ਆਪਾਂ ਨਹਿਲੇ 'ਤੇ ਦਹਿਲਾ ਮਾਰੀ ਜਾਈਏ, ਤੁਸੀਂ ਗੁੱਸਾ ਕਰੋ, ਮੈਂ ਅੱਗੋਂ ਹੋਰ ਕਰਾਂ, ਤੇ ਉਹਦੇ ਨਾਲ ਤਾਂ ਘਰ ਹੀ ਖਰਾਬ ਹੁੰਦੇ ਆ।
ਹਾਂ। ਹਾਂ। ਚਲੋ ਅੱਜ ਇੱਦਾਂ ਕਰਦੇ ਹਾਂ, ਬਾਹਰੋਂ ਰੋਟੀ ਖਾ ਕੇ ਆਈਏ ਸਾਰੇ ਜਣੇ। ਹੈਂ।
ਨਹੀਂ, ਅੱਜ ਰਹਿਣ ਦਿੰਦੇ ਆਪਾਂ।
ਹਾਂ।
ਅੱਜ ਤੁਸੀਂ ਸਵੇਰੇ ਵੀ ਬਾਹਰੋਂ ਖਾਧਾ, ਤੇ ਜੇ ਰਾਤ ਨੂੰ ਵੀ ਬਾਹਰੋਂ ਖਾਵਾਂਗੇ ਤੇ ਸਿਹਤ ਖਰਾਬ ਹੋਊਗੀ, ਆਪਾਂ ਕੱਲ੍ਹ ਨੂੰ ਚੱਲਦੇ ਹਾਂ।
ਹਾਂ। ਹਾਂ, ਚਲੋ ਕੱਲ੍ਹ ਫਿਰ ਇੱਦਾਂ ਕਰਿਓ ਨਾ, ਅਤੇ ਮੈਂ ਆਪਣੇ ਕੰਮ ਤੋਂ ਫਰੀ ਹੋ ਕੇ ਆਪਾਂ ਕੱਲ੍ਹ ਨੂੰ 5 ਵਜੇ ਪੂਰੇ ਰੈਡੀ ਰਿਹੋ ਸਾਰੇ ਜਣੇ। ਠੀਕ ਹੈ ਨਾ?
ਠੀਕ ਹੈ, ਠੀਕ।
ਅਤੇ ਮੰਮੀ ਡੈਡੀ ਨੂੰ ਵੀ ਕਹਿ ਦਿਓ।
ਹਾਂਜੀ, ਠੀਕ।
ਠੀਕ ਹੈ। ਹਾਂ, ਚਲੋ ਠੀਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅੱਜ ਦੀ ਵੀਡੀਓ ਤੁਹਾਨੂੰ ਸਾਰਿਆਂ ਜਾਣਿਆਂ ਨੂੰ ਪਤਾ ਲੱਗ ਹੀ ਗਿਆ ਹੋਵੇਗਾ ਕਿ ਕਿਸ ਬੇਸ 'ਤੇ ਆ। ਇਸ ਛੋਟੀ ਜਿਹੀ ਇੱਕ ਕੋਸ਼ਿਸ਼ ਕੀਤੀ ਆ ਕਿ ਤੁਹਾਡੇ ਤੱਕ, ਸਾਰੇ ਜਾਣਿਆਂ ਤੱਕ ਇੱਕ ਸੁਨੇਹਾ ਪਹੁੰਚਾਇਆ ਜਾਵੇ ਕਿ ਦੋਵੇਂ ਜੀਅ ਆਪਸ ਦੇ ਵਿੱਚ ਕਿਹੜੇ ਤਰੀਕੇ ਦੇ ਨਾਲ ਰਹਿਣੇ ਚਾਹੀਦੇ ਆ, ਕਿ ਲੜਾਈ ਝਗੜੇ ਜਿਹੜੇ ਆ ਉਹ ਘਰਾਂ ਦੇ ਘਰ ਬਰਬਾਦ ਕਰ ਦਿੰਦੇ ਆ। ਲੜਾਈ ਝਗੜੇ ਆ ਜਿਹੜੇ ਉਹ ਦੋ ਜਿਹੜੇ ਘਰ ਵਾ ਉਹ ਸਾਰੇ ਸ਼ਾਂਤੀ ਭੰਗ ਕਰ ਦਿੰਦੇ ਆ। ਹਾਂਜੀ।
ਬਾਕੀ ਮੁੱਕਦੀ ਗੱਲ ਇਹ ਹੀ ਆ, ਆਪਾਂ ਇੰਨੇ ਜ਼ਿਆਦਾ ਸਿਆਣੇ ਤੇ ਹੈ ਨਹੀਂ ਆ, ਕੁਝ ਆਪਣੇ ਲਾਈਫ ਦੇ ਐਕਸਪੀਰੀਅੰਸ ਤੋਂ ਤੁਹਾਡੇ ਨਾਲ ਇਹ ਚੀਜ਼ ਸ਼ੇਅਰ ਕਰਨ ਦੀ ਕੋਸ਼ਿਸ਼ ਕੀਤੀ ਆ ਕਿ ਦੋਨੋਂ ਜੀ ਆਪਸ 'ਚ, ਇਹ ਨਹੀਂ ਵੀ ਕਿਸੇ ਘਰ 'ਚ ਲੜਾਈ ਨਹੀਂ ਹੁੰਦੀ, ਦੋਵਾਂ ਜੀਆਂ ਦੀ ਲੜਾਈ ਨਹੀਂ ਹੁੰਦੀ, ਛੋਟੀ ਵੀ ਹੋ ਸਕਦੀ ਹੈ, ਵੱਡੀ ਵੀ ਹੋ ਸਕਦੀ ਹੈ। ਇਸ ਕਰਕੇ ਜੇ ਜ਼ਿਆਦਾ ਬੈਟਰ ਰਹੂਗਾ ਕਿ ਦੋਵੇਂ ਜਣੇ ਇੱਕ ਦੂਜੇ ਨੂੰ ਸਮਝ ਲੈਣ ਅਤੇ ਉਹਦਾ ਜਿਹੜਾ ਕਿ ਕਲੇਸ਼ ਖਤਮ। ਤੇ ਜੇ ਦੋਨੋਂ ਜਾਣੇ ਤਮਾਸ਼ਾ ਬਣਾਉਣਾ ਚਾਹਣ ਤੇ ਉਹ ਤੀਸਰੇ ਬੰਦੇ ਨੂੰ ਐਡ ਕਰ ਲੈਣ, ਤੇ ਉਹ ਜਿਹੜਾ ਹੈ ਕਿ ਉਹ ਲਾ ਲਓ ਕਿ ਇੱਕ ਤਮਾਸ਼ਾ, ਇੱਜ਼ਤ ਖਰਾਬ, ਸਾਰਾ ਕੁਝ ਖਤਮ, ਘਰ ਖਰਾਬ ਹੋ ਜਾਂਦਾ।
ਘਰ ਦੇ ਵਿੱਚ ਵੇਖੋ ਜੀ, ਛੋਟੀਆਂ ਛੋਟੀਆਂ ਗੱਲਾਂ ਦੇ ਨੋਕ ਝੋਕ ਹੁੰਦੀ ਰਹਿੰਦੀ ਹੈ, ਪਰ ਉਹ ਨੋਕ ਝੋਕ ਵੱਡੀ ਲੜਾਈ ਦੇ ਵਿੱਚ ਨਾ ਬਦਲੇ।
ਹਾਂ।
ਹਨਾ, ਤੇ ਸਾਡੇ ਨਾਲ ਤੁਸੀਂ ਮਿਲੋ ਸਾਡੇ ਮਿਸਤਰੀ ਸਾਹਿਬ ਨੂੰ, ਜਿਨ੍ਹਾਂ ਨੇ ਸਾਡੇ 20,000 ਰੁਪਏ ਖਾਧਾ ਸੀ। ਹੈਂ, ਲਓ ਮਿਸਤਰੀ ਸਾਹਿਬ ਕੋ ਬੋਲਣਾ ਚਾਹੋਗੇ?
ਤੁਸੀਂ ਕੁਝ ਕਹਿਣਾ ਚਾਹੋਗੇ?
ਇਹਨਾਂ ਕਹਿੰਦਾ ਨਹੀਂ, ਇਹਨੇ ਕਿਹਾ ਨਹੀਂ। ਹੈਂ, ਤੁਹਾਡਾ ਸਾਰਿਆਂ ਦਾ ਧੰਨਵਾਦ, ਤੁਸੀਂ ਵੀਡੀਓ ਵੇਖੀ ਆ। ਤੇ ਇਸੇ ਤਰੀਕੇ ਦੇ ਨਾਲ ਅਗਲੀ ਵੀਡੀਓ, ਜੇ ਤੁਸੀਂ ਇਸ ਵੀਡੀਓ ਨੂੰ ਪਿਆਰ ਦਿੰਦੇ ਹੋ ਤੇ ਅਗਲਾ ਜਿਹੜਾ ਵੀਡੀਓ ਵਾ ਉਹ ਕਿਸੇ ਵਧੀਆ ਵਿਸ਼ੇ ਤੇ ਤੁਹਾਡੇ ਸਾਹਮਣੇ।
ਮਤਲਬ ਟੌਪਿਕ ਸਾਡੇ ਕੋਲ ਬਹੁਤ ਪਏ ਨੇ, ਇਹ ਜਸਟ ਇੱਕ ਕੋਸ਼ਿਸ਼ ਕੀਤੀ ਹੈ ਕਿ ਤੁਸੀਂ ਪਸੰਦ ਕਰਦੇ ਹੋ ਤੇ ਅਸੀਂ ਬਹੁਤ ਸੋਹਣੇ ਤਰੀਕੇ ਨਾਲ ਆਪਣੀਆਂ ਜਿੱਦਾਂ ਲਾ ਲਓ ਕਿ ਪਰਸਨਲ ਲਾਈਫ ਨਾਲ ਰਿਲੇਟਡ ਚੀਜ਼ਾਂ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ ਤੇ ਇੱਕ ਕਹਾਣੀ ਦੇ ਰੂਪ ਦੇ ਵਿੱਚ।
ਕੁਛ ਹੂੰ ਹੂੰ
ਤੇ ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਪਸੰਦ ਆਈ ਹੋਊਗੀ ਤੇ ਮਿਲਦੇ ਹਾਂ ਜਲਦੀ ਨਵੇਂ ਵਲੌਗਸ ਦੇ ਨਾਲ, ਨਵੀਆਂ ਵੀਡੀਓਜ਼ ਦੇ ਨਾਲ। ਜੁੜੇ ਰਹੋ ਸਾਡੇ ਚੈਨਲ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।